ਕਦੀ ਹਾਂ ਕਰਕੇ, ਕਦੀ ਹਾਂ ਕਰਕੇ, ਉਹ ਕਿਹੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਉਹ ਕਿਹੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ। ਕੌੜਾ ਲਈਏ ਤੇ ਚੱਪੜ ਲਈਏ ਕੁੜੇ ਵੇਚਦਾ, ਕੌੜਾ ਲਈਏ ਤੇ ਚੱਪੜ ਲਈਏ ਕੁੜੇ ਵੇਚਦਾ, ਮਾਮੀ ਪਾਉਂਦੀ ਬੋਲੀਆਂ ਤੇ ਮਾਮਾ ਖੜਾ ਵੇਖਦਾ, ਮਾਮੀ ਪਾਉਂਦੀ ਬੋਲੀਆਂ ਤੇ ਮਾਮਾ ਖੜਾ ਵੇਖਦਾ। ਪੱਗਾ ਕਬੂਤਰ ਗੋਲ ਗੋਲ ਅੱਖੀਆਂ, ਕਬੂਤਰ ਗੋਲ ਗੋਲ ਅੱਖੀਆਂ, ਉਹ ਵਿੱਚ ਕਜਲੇ ਦਾ ਘੋੜਾ ਵੇ ਨਛੱਤਰਾ ਨੱਚਦਾ ਘੋੜਾ, ਘੋੜਾ ਵੇ ਨਛੱਤਰਾ ਨੱਚਦਾ ਵੇ ਜੋੜਾ। ਫੁੱਫੜੀ ਆ ਤੁਹਾਡੇ ਲਈ ਬੋਲੀ ਫੁੱਫੜੀ। ਉਹ ਪੱਗਾਂ ਬੰਨੀਆਂ, ਉਹ ਪੱਗਾਂ ਬੰਨੀਆਂ ਨੂੰ ਨਜ਼ਰਾਂ ਲੱਗੀਆਂ, ਮੇਰੇ ਚਾਹ ਬਾਰ ਕੂੜੇ, ਬੰਨੀਆਂ ਨੂੰ ਨਜ਼ਰਾਂ ਲੱਗੀਆਂ, ਮੇਰੇ ਚਾਹ ਬਾਰ ਕੂੜੇ। ਪੱਗਾਂ ਬੰਨੀਆਂ, ਪੱਗਾਂ ਬੰਨੀਆਂ, ਪੱਗਾਂ ਬੰਨੀਆਂ ਨੂੰ ਨਜ਼ਰਾਂ ਲੱਗੀਆਂ, ਮੇਰੇ ਚਾਹ ਬਾਰ ਕੂੜੇ। ਪੱਗਾਂ ਬੰਨੀਆਂ ਤੇ ਨਜ਼ਰਾਂ ਲੱਗੀਆਂ, ਮੇਰੇ ਚਾਹ ਬਾਰ ਕੂੜੇ। ਤੂੰ ਵੀ ਲੜੇ ਵੇ ਤੇਰੀ ਮਾਂ ਵੀ ਲੜੇ, ਤੂੰ ਵੀ ਲੜੇ ਤੇ ਤੇਰੀ ਮਾਂ ਵੀ ਲੜੇ, ਉਹ ਤੂੰ ਵੀ ਲੜੇ ਵੇ ਤੇਰੀ ਮਾਂ ਵੀ ਲੜੇ। ਉਹ ਮਾਰੇ ਤੇ ਭੈਣ ਜੀ ਤੁਹਾਡੇ ਸਾਰੇ ਟੱਬਰ ਦਾ ਇੱਕ ਮੈਂ ਕੱਲੀ ਰਹਿ ਗਈ, ਤੁਹਾਡੇ ਸਾਰੇ ਟੱਬਰ ਦਾ ਇੱਕ ਮੈਂ ਕੱਲੀ ਰਹਿ ਗਈ। ਉਹ ਮੇਰੀ ਸੱਸ ਬੜੀ ਕੁੱਤੀ ਮੈਨੂੰ ਪਾਉਣ ਦੇਵੇ ਜੁੱਤੀ, ਮੇਰੀ ਸੱਸ ਬੜੀ ਕੁੱਤੀ ਮੈਨੂੰ ਪਾਉਣ ਦੇਵੇ ਜੁੱਤੀ। ਜੁੱਤੀ ਪਾਉਣੀ ਆ ਮੁੰਡਿਆਂ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ, ਮੁੰਡਿਆਂ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ।
ਉਹ ਬੋਲੋ ਦਾਦਕਿਓ, ਉਹ ਬੋਲੋ ਦਾਦਕਿਓ, ਕੀ ਤੁਹਾਨੂੰ ਲੈ ਕੇ ਝੋਲ, ਬੋਲੋ ਦਾਦਕਿਓ, ਕੀ ਤੁਹਾਨੂੰ ਲੈ ਕੇ ਝੋਲ, ਬੋਲੋ ਦਾਦਕਿਓ। ਬੱਲੇ ਬੱਲੇ ਟਿਕਟਾਂ ਦੋ ਲੈ ਲਈ, ਬੱਲੇ ਬੱਲੇ ਉਹ ਬੱਲੇ ਸ਼ਾਹ ਟਿਕਟਾਂ ਦੋ ਲੈ ਲਈ। ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ ਟਿਕਟਾਂ, ਉਹ ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ ਟਿਕਟਾਂ। ਉਹ ਦੇਖੋ ਕੁੜੀਓ ਕਿ ਤੁਹਾਡੀ ਭੂਆ ਤੁਰੀ ਆਉਂਦੀ ਆ, ਤੁਹਾਡੀ ਭੂਆ ਤੁਰੀ ਆਉਂਦੀ ਆ। ਉਹ ਵੇਖੋ ਕੁੜੀਓ ਕਿ ਤੁਹਾਡੀ ਭੂਆ ਤੁਰੀ ਆਉਂਦੀ ਆ, ਵੇਖੋ ਕੁੜੀਓ ਕਿ ਤੁਹਾਡੀ ਭੂਆ ਤੁਰੀ ਆਉਂਦੀ ਆ। ਝੋਲੇ ਦੇ ਵਿੱਚ ਖਿੱਲਾ ਮਗਰ ਪੱਤੇ ਲਾਈ ਆਉਂਦੀ ਆ, ਝੋਲੇ ਦੇ ਵਿੱਚ ਖਿੱਲਾ ਮਗਰ ਪੱਤੇ ਲਾਈ ਆਉਂਦੀ ਆ।
ਮਾਮੀ ਜੀ, ਮੈਨੂੰ ਤਾਂ ਨਾ ਮਹਿੰਦੀ ਦਾ ਬਾਹਲੀ ਚਾਅ ਗਾ, ਮਹਿੰਦੀ ਵਾਲੀ ਕਦੋਂ ਆਊਗੀ?
ਮਹਿੰਦੀ ਵਾਲੀ ਨਾ ਬੁਲਾਈ ਹੋਈ ਹੈਗੀ, ਸਾਰਿਆਂ ਨੂੰ ਕਹਿ ਦੀ ਵੀ ਮਹਿੰਦੀ ਲਵਾ ਲਿਓ। ਸਾਰਿਆਂ ਨੂੰ ਕਿੰਨੇ ਰਿਸ਼ਤੇਦਾਰ ਆਏ ਹੋਏ ਨੇਗੇ, ਨਾਲੇ ਉੱਥੇ ਕੀਪਾਂ ਪਈਆਂ ਨੇ, ਉਹ ਫੜਾ ਦੀ। ਮੈਂ ਇੱਕ ਗੱਲ ਤੈਨੂੰ ਹੋਰ ਕਹਿੰਦੀ ਆ, ਜੇ ਤਾਂ ਮਾੜੀ ਮੋਟੀ ਮਹਿੰਦੀ ਲਵਾਉਣੀ ਹੋਈ ਫਿਰ ਤਾਂ ਕੀ ਕਹਿਣਾਗਾ, ਨਹੀਂ ਭਈ ਆਪਦੀ ਮਹਿੰਦੀ ਦਾ ਆਪ ਦੇਖ ਲਿਓ। ਨਾਲੇ ਨਾ ਪਾਣੀ ਤੱਤਾ ਧਰ ਦੇ, ਨਾਲੇ ਆ ਲੱਕੜਾਂ ਜਿਹੀਆਂ ਲਾ ਦੀ, ਉਹ ਰੋਟੀ ਵਾਲੀਆਂ ਆਉਣਗੀਆਂ, ਨਾਲੇ ਅੱਗ ਬਣ ਜੂਗੀ।
ਵੇਖੀ, ਮੈਂ ਤਾਂ ਇੰਨੇ ਚਾਅ ਨਾਲ ਆਈ ਸੀ, ਮੈਨੂੰ ਤਾਂ ਐ ਸੀ ਵੀ ਸਾਰੇ ਹੱਥਾਂ ਤੇ ਮਹਿੰਦੀ ਲਵਾਉਂਗੀ। ਮੇਰੇ ਨਾਲ ਐ ਕਿਉਂ ਕਰਦੀ ਐ ਮਾਮੀ?
ਆ ਮੈਨੂੰ ਆਇਆ ਯਾਰ, ਆ ਮਠਾਈ ਪਾ ਕੇ ਲੈ ਗਿਆ।
ਅੰਮ੍ਰਿਤ, ਉਰੇ ਆ ਮੇਰੇ ਕੋਲ, ਉਰੇ ਆ।
ਹਾਂ ਬੇਬੇ, ਮਠਾਈ ਪਾ ਕੇ ਲੈ ਗਿਆ। ਹਾਂ ਬੇਬੇ।
ਕਿਵੇਂ ਕੰਮਕਾਰ ਵਧੀਆ ਚੱਲੀ ਜਾਂਦਾ ਹੈ?
ਕੰਮਕਾਰ ਵਧੀਆ ਚੱਲੀ ਜਾਂਦਾ ਪੂਰਾ।
ਤੇ ਉਹ ਦੀ ਗੋਗੀ ਦੀ ਤੇ ਅਵਤਾਰ ਦੀ ਗੌਰ ਰੱਖੀ ਚਾਹ ਪਾਣੀ ਦੀ।
ਉਹ ਕੋਈ ਨਾ ਬੇਬੇ, ਉਹ ਤਾਂ ਆਪਣੇ ਪ੍ਰਾਹੁਣੇ ਵਧੀਆ ਨੇ, ਚਾਹ ਪਾਣੀ ਆਪੀ ਚੱਕ ਚੱਕ ਪੀ ਜਾਂਦੇ ਨੇ।
ਹਾਂ ਹਾਂ, ਨਾ ਫੇਰ ਭਾਵੇਂ ਪੀਂਦੇ ਹੀ ਨੇਗੇ, ਫੇਰ ਵੀ ਗੌਰ ਤਾਂ ਜ਼ਰੂਰ ਚਾਹੀਦਾ ਘਰ ਵਾਲੇ ਬੰਦੇ ਨੂੰ।
ਹਾਂ ਹਾਂ, ਮੇਰੇ ਤਾਂ ਗੌਰ ਹੀ ਆ ਉਹਨਾਂ ਕਿੰਨੀ।
ਬਸ ਫੇਰ ਠੀਕ ਹੈ। ਐਂ ਤਾਂ ਪਤਾ ਹੈ ਵੀ ਪ੍ਰਾਹੁਣੇ ਚੰਗੇ ਨੇ, ਉਹਨਾਂ ਚਾਹ ਪਾਣੀ ਦੀ ਸੇਵਾ ਵਧੀਆ ਕਰਦਾ ਰਹੀਂ ਦੋਨਾਂ ਦੀ। ਤੇਰੀ ਮਾਂ ਥੋੜ੍ਹਾ ਜਿਹਾ ਫਰਕ ਰੱਖਦੀ ਹੈ ਵੀਰਪਾਲ ਕਿਆਂ ਨਾਲ ਤੇ ਅਵਤਾਰ ਨਾਲ, ਤੇ ਗੋਗੀ ਨੂੰ ਤਾਂ ਉਹਨਾਂ ਨੂੰ ਤਾਂ ਚੰਗਾ ਸਮਝਦੀ ਹੈ ਤੇ ਉਹਨਾਂ ਨਾਲ ਫਰਕ ਰੱਖਦੀ ਹੈਗੀ। ਉਹ ਤਾਂ ਜਿਹੜਾ ਫਰਕ ਰੱਖਦੀ ਹੈ ਪੁੱਤ ਰੱਖਦੀ ਹੈ, ਆਪਾਂ ਨਹੀਂ ਦੋਨਾਂ ਨੇ ਮਾਂ ਪੁੱਤਾਂ ਨੇ ਫਰਕ ਰੱਖਣਾ ਹੈਗਾ। ਆਪਣੇ ਬਹੁਤ ਨਰਮ ਨੇ ਉਹ ਵਿਚਾਰੇ।
ਕੋਈ ਨਾ ਬੇਬੇ, ਮੰਮੀ ਦਾ ਸੁਭਾਅ ਤਾਂ ਇਹੋ ਜਿਹਾ ਹੀ ਹੈਗਾ ਹਨਾ, ਤੈਨੂੰ ਆਪ ਨੂੰ ਪਤਾ ਹੈਗਾ। ਚੱਲ ਕੋਈ ਨਾ, ਤੂੰ ਚਾਹ ਪਾਣੀ ਲੈ ਲਿਆ ਸੀਗਾ? ਤੂੰ ਲਈ ਚੱਲੀ ਨਾਲੇ, ਇੱਥੇ ਕੋਈ ਨਹੀਂ ਪੁੱਛਦਾ ਹੈਗਾ ਵਿਆਹ 'ਚ।
ਲੈ ਲੈ ਤੀ ਲੈ, ਹਾਂ ਲੈ ਲੈ ਤੀ, ਕੋਈ ਨਹੀਂ।
ਹਾਂ।
ਵੀ ਭਲਾਈ ਕਰੀ, ਤੂੰ ਮੈਨੂੰ ਤਿਆਰ ਕਰਦੀ ਜਾਗੋ ਤੇ, ਮੈਂ ਤੈਨੂੰ ਤਿਆਰ ਕਰ ਦੂੰਗੀ।
ਗਗਨ, ਮੈਂ ਤਾਂ ਐਂ ਕਹਿੰਦੀ ਸੀਗੀ, ਮਹਿੰਦੀ ਵਾਲੀ ਆ ਗਈ, ਹੱਥ ਭਰ ਕੇ ਮਹਿੰਦੀ ਲਵਾ ਲਈ।
ਹਾਂਜੀ।
ਆਹ ਬਾਹਾਂ ਤੱਕ ਨਹੀਂ ਲਵਾਉਂਦੀਆਂ ਇੱਥੋਂ ਥਾਈ।
ਹਾਂਜੀ।
ਉਹ ਸਾਰੀ ਮਹਿੰਦੀ ਲਵਾ ਲਈ, ਫਿਕਰ ਨਾ ਕਰੀ।
ਠੀਕ ਹੈ। ਵੀਰਪਾਲ, ਤੂੰ ਕਿੱਥੇ ਚੱਲੀ ਆ? ਤੈਨੂੰ ਤਾਂ ਇੰਨਾ ਚਾਅ ਹੈ ਮਹਿੰਦੀ ਲਵਾਉਣ ਦਾ, ਆ ਜਾ ਆਪਾਂ ਦੋਵੇਂ ਮਹਿੰਦੀ ਲਵਾਉਣੇ ਆ।
ਨਹੀਂ ਗਗਨ, ਮੈਨੂੰ ਤਾਂ ਠੰਡ ਲੱਗੀ ਜਾਂਦੀ ਐ, ਮੈਂ ਤਾਂ ਆਪਦੇ ਆਪ ਹੀ ਲਾ ਲੂੰਗੀ ਮਾੜੀ ਮੋਟੀ ਜਿੰਨੀ ਕੁ ਲਾਉਣੀ ਹੋਈ।
ਮੈਨੂੰ ਪਤਾ ਜਿਹੜੀ ਤੈਨੂੰ ਠੰਡ ਲੱਗਦੀ ਹੈ, ਤੂੰ ਜ਼ਿਆਦਾ ਨਾ ਬੋਲ, ਚੱਲ ਆ ਜਾ ਆਪਾਂ ਮਹਿੰਦੀ ਲਵਾਈਏ।
ਕਦੋਂ ਗਗਨ ਇੰਨਾ ਕਹੀ ਜਾਂਦੀ ਹੈਗੀ, ਹੁਣ ਲਵਾ ਲਾ ਮਹਿੰਦੀ, ਉਹੀ ਹੜੇ ਇੱਕ ਧਾਈ ਜਾਂਦੀ ਆ।
ਚੱਲ ਆ ਜਾ ਲਵਾਈਏ।
ਲਓ ਜੀ, ਦੋ ਕਰਾਓ।
ਬਾਈ ਗੋਡੇ ਲਾ ਕੇ ਥੱਲੇ ਬਹਿ ਜਾਓ।
ਓਏ ਆਏ ਨੂੰ ਬੁਲਾਉਂਦੇ ਨਹੀਂ, ਉਹੀ ਭੱਜ ਜਾਂਦਾ ਯਾਰ।
ਬਾਈ ਗੋਡੇ ਲਾ ਕੇ ਥੱਲੇ ਬਹਿ ਜਾਓ। ਕਰਦੇ ਆ ਜੀ, ਕਰਦੇ ਆ। ਬਾਈ ਥੋੜਾ ਇੱਧਰ ਨੂੰ ਬਾਈ ਬਹਿ ਜਾਓ ਤੁਸੀਂ ਵੀ। ਤੁਹਾਡਾ ਵੀ ਬਹਿ ਜਾਓ, ਐਵੇਂ ਬਹਿ ਜਾਓ।
ਲਾਈ ਰੱਖੀ ਚੰਗਾ ਵੀਡੀਓ ਓਏ, ਲਾਈ ਰੱਖੀ ਚੰਗਾ।
ਠੀਕ ਹੈ ਬਾਈ।
ਓਏ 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 ਓਏ, ਗੱਲਾਂ ਤੇ ਲਾਉ, ਗੱਲਾਂ ਤੇ ਲਾਉ। ਆ ਸਾਰਾ ਓਏ ਓਏ ਬਹਿ ਜਾ, ਓਏ ਗੱਲ ਸੁਣ, ਓਏ ਬੈਠੀ ਆ ਹੋਰ ਆ ਜਾ ਆ ਬਹਿ ਜਾ ਆ ਜਾ ਮੈਂ।
ਕੱਪੜੇ ਖਰਾਬ ਕਰੇਗਾ ਤੂੰ ਓਏ। ਹੈਲੋ, ਕਹੋ ਕੱਪੜੇ ਖਰਾਬ ਕਰੇਗਾ ਤੂੰ ਕਿਸੇ ਦੇ।
ਮੈਂ ਕਾਲਾ ਤੇਲ ਲਿਆਉਂ ਨਹੀਂ ਬਜਾ ਬੰਦੇ ਵਾਂਗੂ।
ਹਾਂਜੀ, ਬੈਠ ਸਕਦੇ ਹੋ, ਬਹਿ ਜਾਓ ਬਾਈ।
ਲਾ ਦੇ, ਲਾ ਦੇ, ਕੱਪੜੇ ਨਾ ਲਬੇੜੀ।
ਹਾਂਜੀ, ਝੋਲੀ ਦਬਾ ਲਾ ਓਏ। ਬਾਈ, ਹੱਥ ਪਿੱਛੇ ਕਰੋ ਜੀ ਮੋਢੇ ਤੋਂ। ਅਮਰ ਤਾਂ ਠੋਡੀ ਤੋਂ ਥੋੜਾ ਜਿਹਾ ਇਧਰੋਂ ਬਸ। ਪੁਸ਼ਪਾ ਪੁਸ਼ਪਾ ਨਾਲ ਕਰਾਈ ਅੱਜ ਤੋਂ। ਮੇਰੇ ਪਰਲਾ ਹੱਥ ਮੋਢੇ ਤੇ ਰੱਖ ਲਓ ਬਾਈ ਜੀ। ਹੁਣ ਝੋਲੀ ਚੱਕ ਲਓ, ਪਰਲਾ ਹੱਥ ਮੋਢੇ। ਬਾਈ, ਤੁਸੀਂ ਵੀ ਰੱਖ ਲਓ ਪਰਲਾ ਹੱਥ ਮੋਢੇ ਤੇ। ਉਰਲਾ ਬਾਂਹ ਤੇ ਲਾ ਲਓ ਵੀਰੇ। ਪਰਲਾ ਹੱਥ ਮੋਢੇ ਤੇ ਰੱਖ ਲਓ ਜੀ। ਹਾਂਜੀ ਬਾਈ, ਪੈਰ ਇਕੱਠੇ ਕਰ ਲਓ ਮੇਰੇ ਵਾਂਗੂ। ਹਾਂਜੀ ਆਂਟੀ, ਪਿੱਛੇ ਆ ਜੀ ਥੋੜਾ। ਹਾਂਜੀ, ਦੇਖੋ ਇੱਧਰ ਸਾਹਮਣੇ, ਇੱਧਰ ਦੇਖੋ ਜੀ। ਅਮਰ ਉੱਠੀ ਨਾ ਨਾ ਮੋੜ ਮੋੜ ਕੇ। ਹਾਂ।
ਵਗ ਜਾ।
ਉਹ ਜਾਗੋ ਚੱਕ ਲੈ ਗੋਰਾ
ਥੋੜਾ ਪਿੱਛੇ ਹੋ ਜਾਓ।
ਇੱਕ ਨੇ ਸਿਰ ਤੇ ਜਾਗੋ ਚੱਕੀ, ਦੂਜੀ ਨੇ ਹੱਥ ਖੁੰਡਾ। ਉਹ ਤੀਜੀ ਨੇ ਫਿਰ ਪਾਈਆਂ ਬੋਲੀਆਂ, ਭੇਦ ਦਿਲਾਂ ਦੇ ਖੋਲੂ ਹੋਈਆਂ ਇਕੱਠੀਆਂ ਮੇਲਣਾ। ਅੱਜ ਵੀ ਗੋਲੂ ਹੋਈਆਂ ਇਕੱਠੀਆਂ ਮੇਲਣਾ। ਅੱਜ ਵੀ ਗੋਲੂ ਹੋਈਆਂ ਇਕੱਠੀਆਂ ਮੇਲਣਾ। ਅੱਜ ਵੀ ਗੋਲੂ ਹੋਈਆਂ ਇਕੱਠੀਆਂ ਮੇਲਣਾ। ਉਹ ਤੱਤਾ ਪਾਣੀ ਭਰ ਮੇਲਣੇ, ਤੱਤਾ ਪਾਣੀ ਭਰ ਮੇਲਣੇ, ਪਾਣੀ ਭਰ ਮੇਲਣੇ, ਤੱਤਾ ਪਾਣੀ ਭਰ ਮੇਲਣੇ, ਤੱਤਾ ਪਾਣੀ ਭਰ ਮੇਲਣੇ, ਭਰ ਬਾਲਟੀ ਭਰ ਕੇ ਨੀ ਰੱਬ ਦਾ ਰੱਖਦੇ ਸਾਬਣ ਬੱਲੇ ਬੱਲੇ ਬੱਲੇ। ਉਹ ਅਗਲ ਬੱਦਲ ਦਾ ਰੱਖਦੇ ਸਾਬਣ, ਰੱਖਦੇ ਤੇਲ ਦੀ ਸੀਸੀ, ਪਾਸੇ ਹੋ ਜਾਣੀ ਭੋਰਨੇ ਪੀਤੀ, ਪਾਸੇ ਹੋ ਜਾਣੀ, ਭੋਰਨੇ ਪੀਤੀ, ਪਾਸੇ ਹੋ ਜਾਣੀ, ਹੋ ਜਾਣੀ ਦਾਰੂ ਭੋਰਨੇ ਪੀਤੀ ਨੀ, ਪਾਸੇ ਹੋ ਜਾਣੀ। ਉਹ ਛੱਡ ਕੇ ਮੈਨੂੰ ਤੁਰ ਗਈ ਪੇਕੇ, ਛੱਡ ਕੇ ਮੈਨੂੰ ਤੁਰ ਗਈ ਪੇਕੇ, ਉਹ ਛੱਡ ਕੇ ਮੈਨੂੰ ਤੁਰ ਗਈ ਪੇਕੇ, ਛੱਡ ਕੇ ਮੈਨੂੰ ਤੁਰ ਗਈ ਪੇਕੇ, ਉਹ ਛੱਡ ਕੇ ਮੈਨੂੰ ਤੁਰ ਗਈ ਪੇਕੇ, ਛੱਡ ਕੇ।
ਉਹ ਸਾਡੇ ਭਾਣਜੇ ਦਾ ਵਿਆਹ ਸਾਨੂੰ ਚੜ੍ਹਿਆ ਏ ਚਾਅ। ਉਹ ਸਾਡੇ ਭਾਣਜੇ ਦਾ ਵਿਆਹ ਸਾਨੂੰ ਚੜਿਆ ਏ ਚਾ। ਸਾਡੇ ਨਾਨਕਿਆਂ ਵੱਲੋਂ ਹੀ ਇਹ ਬੋਲੀ, ਸਾਡੇ ਭਾਣਜੇ ਦਾ ਵਿਆਹ ਸਾਨੂੰ ਚੜ੍ਹਿਆ ਏ ਚਾਅ। ਅਸੀਂ ਤੇ ਸਹੁਰੇ ਜਾਵਾਂਗੇ, ਚਿੱਟੇ
ਸਾਹਮਣੇ ਸਾਹਮਣੇ ਜੀ।
ਮਾਮਾ ਮਾਮੀ ਨੂੰ ਪੁੱਛਦਾ ਪਜਾਮਾ ਕਿੱਦਾਂ ਪਾਈਦਾ, ਕਿੱਦਾਂ ਪਾਈਦਾ, ਪਾ ਕੇ ਪਜਾਮਾ ਨਾਲ ਉੱਤੋਂ ਦੀ
ਬੋਲੀ ਆ ਸ਼ਰੀਕ ਦੀ ਪੱਟ ਤਲਵਾਰ ਦਾ, ਬੋਲੀ ਸਾਡੇ ਸੱਜਣਾ ਦੀ ਆਦੀ ਆ ਸ਼ਰਾਬ ਦਾ, ਤੇ ਸੱਜਣਾ ਦੀ ਆਦੀ ਆ ਸ਼ਰਾਬ ਦਾ, ਬੋਲੀ ਸਾਡੇ ਆਦੀ ਆ ਸ਼ਰਾਬ ਦਾ।
ਰਾਜ ਕੁੜੀਆਂ ਨਿਕਲ ਚੱਲੀ ਕੱਚ ਲੈ ਕੇ ਪੱਲੀ ਗਵਾਂਢੀਓ।
ਮਾਮੀ ਕੁੜੀ ਨਿਕਲ ਚੱਲੀ ਕੱਛ ਚ ਲੈ ਕੇ ਡੱਬਾ, ਜਵਾਬ ਦਿੰਦੀ ਜਾਂਦੀ ਐ। ਆਇਓ
ਰਾਜ ਵਿੱਚ ਰਖਾਈਆਂ ਮੋਰੀਆਂ ਤੇ ਆਖਦੇ ਨੇ ਉਹਨਾਂ ਦੀਆਂ ਲੱਤਾਂ।
ਮੰਮੀ ਕੁੜੀ ਨਿਕਲ ਚੱਲੀ ਕੱਛ ਚ ਲੈ ਕੇ ਪਾਵੇ, ਗੁਆਂਢੀਓ ਰੱਖਣੀ ਕਟਾਵੇ, ਗੁਆਂਢੀਓ ਰੱਖਣੀ ਕਟਾਵੇ। ਮੰਮੀ ਕੁੜੀ ਨੇ ਲਹਿੰਗਾ ਸਮਾਇਆ,
ਕੁੜੀ ਨੇ ਪੌਣੇ ਵਿੱਚੇ ਡਾਕਟਰ ਵੜ ਗਏ, ਡਾਕਟਰ ਵੜ ਗਏ, ਟੀਕਾ ਲਾਉਣ।
ਤੂੰ ਤਾਂ ਕੁੜੀਏ ਬੋਲੀ ਪਾਈ, ਤੂੰ ਤਾਂ ਕੁੜੀਏ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ ਨੀ ਤੇਰੇ ਮੂੰਹ ਵਰਗਾ, ਸਾਡੀ ਜੁੱਤੀ ਦਾ ਪਾਸਾ ਨੀ ਤੇਰੇ ਮੂੰਹ ਵਰਗਾ, ਸਾਡੀ ਜੁੱਤੀ ਦਾ ਪਾਸਾ ਨੀ ਤੇਰੇ ਮੂੰਹ ਵਰਗਾ।
ਆਈ ਮੱਖੀਆਂ ਭਿਣਕਦੀਆਂ।
ਤੂੰ ਤਾਂ ਕੁੜੀਏ ਬੋਲੀ ਪਾਈ, ਤੁਰਤ ਜਵਾਬ ਸੁਣਾਵਣ ਤੇਰੀ ਲੁਤਰੋ ਤੇ, ਮਿਰਚਾਂ ਰਗੜ ਕੇ ਲਾਵਣ ਤੇਰੀ ਲੁਤਰੋ ਤੇ, ਮਿਰਚਾਂ ਰਗੜ ਕੇ ਲਾਵਣ।
ਬੋਲੀ ਪਾਈ, ਤੁਰਤ ਜਵਾਬ ਸੁਣਾਵਾਂ ਤੇਰੀ ਲੁਤਰੋ ਤੇ, ਅੱਡਾ ਦਿੱਤਾ।
ਪੈਟਰੋਲ ਪੰਪ ਤੇ ਚੋਰੀ ਹੋ ਗਈ, ਪੈਟਰੋਲ ਪੰਪ ਤੇ ਚੋਰੀ ਹੋ ਗਈ, ਚੋਰੀ ਹੋ ਗਿਆ ਤੇਲ ਵੇ, ਜਾਈ ਵੱਡੀ ਦਿਓ ਵਿੱਚ ਸੁੱਕੀ ਦਾ ਨਾਟਕਾ ਮੇਲ। ਜੇ ਕੁੜੀਆਂ ਸਭ ਨੱਚਣਾ।
ਨੀ ਆਉਂਦਾ, ਡਿੱਗ ਪਾ ਸਾਡੇ ਚਰਨ ਰੀਸ ਦਰਿਆਵਾਂ ਦੀ। ਕੀ ਛੱਪੜਾਂ ਨੇ ਕਰਨੀ, ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ।
ਦਾਦੀ ਕੁੜੀ ਨੂੰ ਨੱਚਣਾ ਨਹੀਂ ਆਉਂਦਾ, ਡਿੱਗ ਪਏ ਸਾਡੇ ਚਰਨ ਰੀਸ ਦਰਿਆਵਾਂ ਦੀ। ਕੀ ਛੱਪੜਾਂ ਨੇ।
3 ਦਿਨ ਹੋ ਗਏ ਮਾਮੀ ਆਈ ਨੂੰ, 3 ਦਿਨ ਹੋ ਗਏ ਮਾਮੀ ਆਈ ਨੂੰ, ਕੰਮ ਪੂਰਾ ਨਾ ਕੀਤਾ ਬਈ ਸੇਬ ਸੰਤਰੇ ਸਾਰੇ ਖਾ ਗਈ, ਨਾਲੇ ਖਾ ਗਈ ਪਪੀਤਾ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਡੋਂਗਾ ਬੂੰਦੀ ਦਾ। ਨਾਨਕਿਆਂ ਨੂੰ ਵੇਚ ਕੇ ਅਸੀਂ ਹੀਰੋ ਹਾਂਡਾ ਲੈਣਾ, ਨਾਨਕਿਆਂ ਨੂੰ ਵੇਚ ਕੇ ਅਸੀਂ ਹੀਰੋ ਹਾਂਡਾ ਲੈਣਾ, ਬੜਾ ਹੀ ਜਿੱਥੇ ਲੋਚਦਾ ਅਸੀਂ ਇੱਕੋ ਹੀ ਝੂਟਾ ਲੈਣਾ, ਬੜਾ ਹੀ ਲੋਚਦਾ ਇੱਕੋ ਹੀ ਝੂਟਾ ਲੈਣਾ, ਬੜਾ ਹੀ ਲੋਚਦਾ ਇੱਕੋ ਹੀ ਝੂਟਾ ਲੈਣਾ। ਨੱਚੋ ਨੱਚੋ ਨਾਨਕਿਓ ਪੁੱਛਾਂ ਤਾਂ ਕਰਕੇ, ਨੱਚੋ ਨੱਚੋ ਨਾਨਕਿਓ ਪੁੱਛਾਂ ਤਾਂ ਕਰਕੇ। ਵੱਢਦੀਆਂ ਨੀ ਦਾਦਕੀਆਂ ਨੇ ਬੂਚਕੀਆਂ ਨਾਨਕਿਆਂ ਦੀਆਂ ਹੁਣ ਵੱਢਦੀਆਂ ਨੀ।
ਨੱਚੋ ਦਾਦਕੀਆਂ।
ਲੜ ਕੇ ਬੋਲੀ ਪਾਈਏ ਅਸੀਂ। ਜੋੜ ਜਾੜ ਕੇ ਬੋਲੀ ਪਾਈਏ ਅਸੀਂ ਮਨੋਂ ਬਣਾਈਏ ਨੀ ਤੇਰੇ ਵਰਗੀ ਨੂੰ ਨਾ ਬਾਜੇ ਦਿਖਾਈਏ ਨੀ ਤੇਰੇ ਵਰਗੀ ਨੂੰ ਨਾ ਬਾਜੇ ਦਿਖਾਈਏ, ਤੇਰੇ ਵਰਗੀ ਨੂੰ ਨਾ ਬਾਜੇ ਦਿਖਾਈਏ, ਤੇਰੇ ਵਰਗੀ ਨੂੰ।
ਓਏ ਓਏ, ਖੜੋ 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 ਖੜੋ, ਖੜ ਜਾਓ, ਖੜ ਜਾਓ ਓਏ।
ਸੋਨੂੰ ਸੀ ਕੋਲ ਬਾਈ ਲਾਵਾਂ ਚਾ ਲਾ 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 ਰਿਕਾਰਡ ਕਰਦਾ।
ਨਾਨਕੇ ਆਏ ਨੇ ਬਈ, ਨਾਨਕੇ ਆਏ ਨੇ, ਨਾਨਕੇ ਆਏ ਨੇ ਬਈ, ਨਾਨਕੇ ਆਏ ਨੇ, ਕੀ ਕੁਝ ਲਿਆਏ ਨੇ ਬਈ, ਕੀ ਕੁਝ ਲਿਆਏ ਨੇ, ਲਿਆਏ ਨੇ ਬਈ, ਕੀ ਕੁਝ ਲਿਆਏ ਨੇ। ਲਿਆਏ ਬੋਕ ਦੀਆਂ ਟੰਗਾਂ ਦੇ ਵਿੱਚ ਸ਼ਰੀਕੇ ਦੇ, ਪੋਰਾ ਪੋਰਾ ਪੰਡਾਂ ਦੇ ਵਿੱਚ ਸ਼ਰੀਕੇ ਦੇ, ਪੋਰਾ ਪੋਰਾ ਪੰਡਾਂ ਦੇ ਵਿੱਚ ਸ਼ਰੀਕੇ
ਉਹ ਬੱਬੇ ਨਾਲ ਨਾ।
ਤੇਰੀ ਬੈਠਕ ਕੁੜੀਏ ਵਿੱਚ ਬਿਜਲੀ ਦਾ ਆਂਡਾ ਨੀ, ਤੇਰੀ ਬੈਠਕ ਚੋਂ ਨਿੱਤ ਨੀ ਸ਼ਰਾਬੀ ਜਾਂਦਾ ਨੀ ਤੇਰੀ ਬੈਠਕ ਚੋਂ।
ਉਹ ਲਾਓ ਨਾ ਬੱਬੇ। ਉਹ ਲਾਓ ਨਾ ਫਿਰ। ਕੀ ਹਾਲ ਦੋਸਤੋ, ਮੇਰਾ ਜਿੱਥੇ ਵੀ ਹੋਵੇ ਗਰਾਊਂਡ ਫਲੋਰ ਤੇ ਆਵੇ।
ਹੈਲੋ।
ਉਹ ਜਦੋਂ ਜਵਾਨੀ ਵਾਲਾ ਜੋਰ ਸੀ ਵੇ।
ਉਦੋਂ ਕਿਉਂ ਨਹੀਂ ਆਇਆ ਜਦੋਂ ਚੋਦ ਮਾਸੀ ਚਾਲ ਵੇ ਸਾਲਮਾ? ਉਦੋਂ ਕਿਉਂ ਨਹੀਂ ਆਇਆ ਜਦੋਂ ਚੋਦ ਮਾਸੀ ਸਾਲ ਵੇ ਜ਼ਾਲਮਾ?